ਸਤਿਕਾਰਯੋਗ ਕਿਸਾਨ, ਮਜ਼ਦੂਰ, ਮੁਲਾਜ਼ਮ ਤੇ ਹੋਰ ਸਾਰੇ ਮਿਹਨਤਕਸ਼ ਭਰਾਵੋ, ਭੈਣੋ, ਮੈਂ angrej singh Bhadaur, ਸੂਬਾ ਪ੍ਰੈਸ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ, ਜਿਹਦੀ ਅਗਵਾਈ ਸੂਬਾ ਪ੍ਰਧਾਨ ਮਨਜੀਤ ਸਿੰਘ ਧੰਦੇਰ ਕਰਦੇ ਆ, ਤੁਹਾਡੇ ਨਾਲ ਬੜੀ ਸੰਖੇਪ ਜਿਹੀ ਇੱਕ ਗੱਲਬਾਤ ਸਾਂਝੀ ਕਰਨੀ ਚਾਹੁੰਦਾ। ਜਿਸ ਤਰ੍ਹਾਂ ਸਾਡੀ ਸੂਬਾ ਕਮੇਟੀ ਨੇ ਵਿਚਾਰਿਆ ਤੇ ਉਹਨਾਂ ਨੇ ਮੇਰੀ ਡਿਊਟੀ ਲਾਈ ਹੈ ਕਿ ਜਥੇਬੰਦੀ ਵੱਲੋਂ ਇਹ ਗੱਲ ਤੁਹਾਡੇ ਸਾਰਿਆਂ ਨਾਲ ਸਾਂਝੀ ਕੀਤੀ ਜਾਵੇ। ਮਸਲਾ ਇਹ ਹੈ ਕਿ ਪੰਜਾਬ ਦੇ ਬਿਜਲੀ ਮੁਲਾਜ਼ਮ ਗਿਆਰਾਂ ਤਰੀਕ ਤੋਂ ਤਿੰਨ ਦਿਨ ਵਾਸਤੇ ਮਾਸ ਕੈਜੂਅਲ ਲੀਵ ਤੇ ਚੱਲ ਰਹੇ ਹੈ। ਮਾਸ ਕੈਜੂਅਲ ਲੀਵ ਮਤਲਬ ਸਮੂਹਿਕ ਛੁੱਟੀ। ਸਾਰੇ ਬਿਜਲੀ ਮੁਲਾਜ਼ਮ ਤਿੰਨ ਦਿਨਾਂ ਦੀ ਛੁੱਟੀ ਦੇ ਕੇ ਚਲੇ ਗਏ। ਉਹ ਆਪਦੇ ਗੇਟਾਂ ਤੇ ਰੈਲੀਆਂ ਕਰਦੇ ਆ, ਆਪਦਾ ਰੋਸ ਜਤਾਉਂਦੇ ਆ। ਕੀ ਮਸਲਾ ਹੈ, ਕੀ ਰੌਲਾ ਉਹਨਾਂ ਦਾ, ਇਹ ਗੱਲ ਮੈਂ ਤੁਹਾਡੇ ਨਾਲ ਕਰਨੀ ਹੈ। ਇੱਕ ਸਮਾਂ ਸੀ ਉੱਨੀ ਸੌ ਇਕਾਨਵੇਂ ਦੇ ਵਿੱਚ ਕਿ ਬਿਜਲੀ ਬੋਰਡ ਦੇ ਵਿੱਚ ਇੱਕ ਲੱਖ ਦਸ ਹਜ਼ਾਰ ਮੁਲਾਜ਼ਮ ਸੀ ਤੇ ਹੁਣ ਲਗਭਗ ਬਾਈ ਤੇਈ ਹਜ਼ਾਰ ਮੁਲਾਜ਼ਮ ਰਹਿ ਗਿਆ। ਕੰਮ ਦਾ ਬੋਝ ਸੱਤ ਅੱਠ ਗੁਣਾ ਵੱਧ ਗਿਆ ਤੇ ਮੁਲਾਜ਼ਮ ਮਸਾਂ ਪੰਜਵਾਂ ਹਿੱਸਾ ਰਹਿ ਗਏ। ਇਹ ਵੱਡਾ ਰੌਲਾ ਹੈ। ਅਸਲ ਦੇ ਵਿੱਚ ਇਹ ਰੌਲਾ ਉਹੀ ਹੈ ਜਿਹੜਾ ਆਪਾਂ ਦਿੱਲੀ ਵਾਲੇ ਇਤਿਹਾਸਕ ਕਿਸਾਨ ਘੋਲ ਵੇਲੇ ਕਹਿੰਦੇ ਸੀ ਵੀ ਬਿਜਲੀ ਸੋਧ ਰੱਦ ਕਰੋ, ਤੇ ਉਦੋਂ ਮੋਦੀ ਇੱਕ ਵਾਰੀ ਪਿੱਛੇ ਹਟ ਗਿਆ ਸੀ, ਪਰ ਇਹਨੂੰ ਪੁੱਠੇ ਪਾਸੇ ਦੀ ਕੰਨ ਫੜ ਰਹੇ ਹੈ। ਅਸਲ ਵਿੱਚ ਇਹ ਕਤਿੱਤਾਂ ਉੱਨੀ ਸੌ ਇਕਾਨਵੇਂ ਤੋਂ ਸ਼ੁਰੂ ਹੋਈਆਂ, ਜਦੋਂ ਡਾਕਟਰ ਮਨਮੋਹਨ ਸਿੰਘ ਵਿੱਤ ਮੰਤਰੀ ਸੀ। ਸਾਰੀ ਦੁਨੀਆ ਦੇ ਵਿੱਚ ਹੀ ਉਦੋਂ ਇਹ ਘੋੜੇ ਵਾਲਾ ਫਿਰਿਆ ਵੀ ਕਾਰਪੋਰੇਟ ਕਹਿੰਦੇ ਵੀ ਜਿੰਨੇ ਵੀ ਲੋਕਾਂ ਦੀ ਭਲਾਈ ਦੇ ਖਰਚੇ ਆ ਉਹ ਸਾਰੇ ਬੰਦ ਕਰੋ। ਉਹ ਕਹਿੰਦੇ ਸਰਕਾਰ ਦਾ ਕੰਮ ਹੀ ਨਹੀਂ ਹੈ ਇਹ, ਮਤਲਬ ਇਸ ਤਰ੍ਹਾਂ ਦੀਆਂ ਸਹੂਲਤਾਂ ਦੇਣਾ ਜਾਂ ਵਪਾਰ ਕਰਨਾ, ਇਹ ਤਾਂ ਵਪਾਰੀ ਕਰੂਗਾ, ਕਾਰਪੋਰੇਟ ਕਰਨਗੇ। ਇਸ ਕਰਕੇ ਸਰਕਾਰਾਂ ਨੇ ਕਿਹਾ ਵੀ ਮਹਿਕਮਿਆਂ ਨੂੰ ਪ੍ਰਾਈਵੇਟ ਕਰੋ। ਪ੍ਰਾਈਵੇਟ ਕਰਨ ਵਾਸਤੇ ਪਹਿਲਾਂ ਉਹਨਾਂ ਨੂੰ ਬਦਨਾਮ ਕਰੋ, ਉੱਥੇ ਪੋਸਟਾਂ ਨਾ ਭਰੋ, ਤਾਂ ਕਿ ਲੋਕਾਂ ਦੇ ਕੰਮ ਨਾ ਹੋਣ ਤੇ ਲੋਕ ਕਹਿਣ ਵੀ ਯਾਰ ਇਹਦੇ ਨਾਲ ਤਾਂ ਪ੍ਰਾਈਵੇਟ ਹੀ ਚੰਗਾ। ਐਵੇਂ ਅਦਾਰੇ ਨੂੰ ਬਦਨਾਮ ਕਰਕੇ ਪ੍ਰਾਈਵੇਟ ਕਰਨਾ, ਇਹ ਸਰਕਾਰਾਂ ਦੀ ਚਾਲ ਸੀ। ਇਹਦੇ ਅਧੀਨ ਹੀ ਆਪਣੇ ਸਕੂਲਾਂ ਦਾ ਬੁਰਾ ਹਾਲ ਕੀਤਾ ਗਿਆ, ਹਸਪਤਾਲਾਂ ਦਾ ਬੁਰਾ ਹਾਲ ਕੀਤਾ ਗਿਆ, ਐਵੇਂ ਜਿਵੇਂ ਬਿਜਲੀ ਮਹਿਕਮੇ ਦਾ। ਸੋ ਇਹੀ ਕਾਰਨ ਹੈ ਵੀ ਜਿਹੜੇ ਉੱਨੀ ਸੌ ਇਕਾਨਵੇਂ 'ਚ ਇੱਕ ਲੱਖ ਦਸ ਹਜ਼ਾਰ ਮੁਲਾਜ਼ਮ ਹੁੰਦੇ ਸੀ, ਹੁਣ ਰਹਿ ਗਏ ਬਾਈ ਹਜ਼ਾਰ ਤੇ ਕੰਮ ਵੱਧ ਗਿਆ ਅੱਠ ਗੁਣਾ।
ਅਤੇ ਜੇ ਉਸ ਹਿਸਾਬ ਨਾਲ ਹੀ ਮੁਲਾਜ਼ਮ ਭਰਤੀ ਹੁੰਦੇ, ਤੁਸੀਂ ਮੰਨ ਲਓ ਪੰਜ ਗੁਣਾ ਸਾਢੇ ਪੰਜ ਲੱਖ ਮੁਲਾਜ਼ਮ ਹੁੰਦਾ, ਅਤੇ ਉਹ ਰੁਜ਼ਗਾਰ ਕਿਹਨੂੰ ਮਿਲਣਾ ਸੀ? ਜੇ ਪੰਜਾਬ 'ਚ ਸੱਤ ਅੱਠ ਵੀ ਅਦਾਰੇ ਇਸ ਤਰ੍ਹਾਂ ਦੇ ਗਿਣੀਏ, ਹਸਪਤਾਲ ਹੈ, ਸਕੂਲ ਹੈ, ਸੜਕਾਂ ਦੇ ਮਹਿਕਮੇ ਆ, ਅਤੇ ਘੱਟੋ ਘੱਟ ਦਸ ਲੱਖ ਰੁਜ਼ਗਾਰ ਆਪਣੇ ਬੱਚਿਆਂ ਨੂੰ ਮਿਲਣਾ ਸੀ। ਅਤੇ ਜਿਹੜੇ ਬੱਚੇ ਡੌਂਕੀਆਂ ਲਾ ਲਾ ਜਾਂਦੇ ਆ ਅਮਰੀਕਾ ਨੂੰ, ਕੈਨੇਡਾ 'ਚ, ਆਸਟ੍ਰੇਲੀਆ 'ਚ ਧੱਕੇ ਖਾਂਦੇ ਫਿਰਦੇ ਆ, ਉਹਨਾਂ ਸਾਰਿਆਂ ਨੂੰ ਇੱਥੇ ਰੁਜ਼ਗਾਰ ਮਿਲਣਾ ਸੀ। ਅਤੇ ਜਦੋਂ ਇੱਕ ਬੰਦੇ ਨੂੰ ਰੁਜ਼ਗਾਰ ਮਿਲ ਜਾਂਦਾ ਤਾਂ ਉਹਦੇ ਪਰਿਵਾਰ ਦੀ ਜਿਹੜੀ ਦਿਸ਼ਾ ਉਹ ਬਦਲ ਜਾਂਦੀ ਹੈ, ਕਿਉਂਕਿ ਉਹਨਾਂ ਕੋਲ, ਸਰਕਾਰੀ ਮੁਲਾਜ਼ਮ ਕੋਲ ਖਾਣ ਪੀਣ ਜੋਗੇ, ਆਪਦਾ ਗੁਜ਼ਰ ਬਸਰ ਕਰਨ ਜੋਗੇ ਪੈਸੇ ਆ ਜਾਂਦੇ ਹੈ। ਫਿਰ ਉਹ ਬਾਜ਼ਾਰ 'ਚੋਂ ਕੋਈ ਚੀਜ਼ ਖਰੀਦਦਾ, ਫਿਰ ਬਾਜ਼ਾਰ ਵਾਲਿਆਂ ਦੀਆਂ ਦੁਕਾਨਾਂ ਚੱਲਦੀਆਂ, ਫਿਰ ਇੰਡਸਟਰੀ ਦੇ ਵਿੱਚ ਮਾਲ ਬਣਦਾ। ਤਾਂ ਕਾਰਪੋਰੇਟਾਂ ਨੇ ਇਸ ਵਿਕਾਸ ਨੂੰ ਮੋਂਦਾ ਲਾ ਕੇ ਆਪਦੇ ਮੁਨਾਫਿਆਂ ਦੀ ਹਵਸ ਵਾਸਤੇ ਸਾਰੇ ਸਰਕਾਰੀ ਅਦਾਰਿਆਂ ਦਾ ਬੁਰਾ ਹਾਲ ਕਰਵਾਇਆ। ਇਹੀ ਰੌਲਾ ਹੋਣਾ। ਹੁਣ ਬਿਜਲੀ ਮੁਲਾਜ਼ਮ ਕਾਹਦੇ ਵਾਸਤੇ ਲੜ ਰਹੇ ਆ? ਉਹਨਾਂ ਦੀਆਂ ਮੰਗਾਂ ਹੈ ਬਈ ਦਸ ਡਿਵੀਜ਼ਨਾਂ ਜਿਨ੍ਹਾਂ ਨੂੰ ਤੁਸੀਂ ਪ੍ਰਾਈਵੇਟ ਕਰਨਾ ਚਾਹੁੰਦੇ ਹੋ, ਉਹ ਪ੍ਰਾਈਵੇਟ ਕਰਨਾ ਬੰਦ ਕਰੋ। ਭਗਵੰਤ ਮਾਨ ਸਰਕਾਰ ਨੇ ਛੇ ਕੁ ਮਹੀਨੇ ਪਹਿਲਾਂ ਇਹ ਚਿੱਠੀ ਪੱਤਰ ਕਰਤਾ ਸੀ ਬਈ ਦਸ ਡਿਵੀਜ਼ਨਾਂ ਨੂੰ ਪ੍ਰਾਈਵੇਟ ਦੇ ਦਿਓ। ਵੈਸੇ ਤਾਂ ਪ੍ਰਾਈਵੇਟ ਕੰਮ ਬਿਜਲੀ ਬੋਰਡ 'ਚ ਕਾਫੀ ਚਿਰ ਤੋਂ ਟੁਕੜਿਆਂ ਟੁਕੜਿਆਂ ਵਿੱਚ ਹੁੰਦਾ ਆ ਰਿਹਾ ਹੈਗਾ। ਜਿਵੇਂ ਮੈਂ ਤੁਹਾਨੂੰ ਦੱਸਾਂ ਵੀ ਜਦੋਂ ਰੋਪੜ ਥਰਮਲ ਬਣਿਆ ਤਾਂ ਉੱਥੇ ਬੱਸਾਂ ਸਰਕਾਰੀ ਹੁੰਦੀਆਂ ਸੀ, ਅਤੇ ਜਦੋਂ ਲਹਿਰਾ ਬਣਿਆ ਉੱਥੇ ਬੱਸਾਂ ਪ੍ਰਾਈਵੇਟ ਕਰਤੀਆਂ। ਐਵੇਂ ਜਿਵੇਂ ਹਰ ਇੱਕ ਪਿੰਡ ਵਿੱਚ ਕੰਪਲੇਂਟ ਵਾਲੇ ਦੋ ਜਾਂ ਤਿੰਨ ਬਿਜਲੀ ਮੁਲਾਜ਼ਮ ਹੁੰਦੇ ਸੀ ਰੈਗੂਲਰ, ਹੁਣ ਉਹ ਸਾਰਾ ਕੰਮ ਠੇਕੇ 'ਤੇ ਦੇਤਾ। ਲਾਈਨਾਂ ਦੀ ਮੁਰੰਮਤ ਦਾ ਕੰਮ ਸਾਰਾ ਠੇਕੇ 'ਤੇ ਦੇਤਾ। ਇਸੇ ਕਰਕੇ ਬਿਜਲੀ ਮੁਲਾਜ਼ਮਾਂ ਦੀ ਗਿਣਤੀ ਘੱਟ ਗਈ ਅਤੇ ਹੁਣ ਉਹ ਸਿੱਧਾ ਹੀ ਆਪ ਹੈ। ਜਿਵੇਂ ਹੁਣ ਲੈਂਡ ਪੂਲਿੰਗ ਵੇਲੇ ਆਪਣਾ ਜ਼ਮੀਨਾਂ ਨੂੰ ਪੈ ਜਾਣਾ, ਐਵੇਂ ਜਿਵੇਂ ਉਹ ਬਿਜਲੀ ਅਦਾਰੇ ਨੂੰ ਵੀ ਸਿੱਧਾ ਹੀ ਆਪ ਹੈ ਵੀ ਦਸ ਡਿਵੀਜ਼ਨਾਂ ਦਾ ਮੁਕੰਮਲ ਨਿੱਜੀਕਰਨ ਕਰ ਦਿਓ। ਬਿਜਲੀ ਮੁਲਾਜ਼ਮ ਇਸ ਖਾਤਰ ਲੜ ਰਹੇ ਆ ਵੀ ਇਹ ਨਿੱਜੀਕਰਨ ਬੰਦ ਕਰੋ। ਉਹ ਕਹਿੰਦੇ ਆ ਖਾਲੀ ਪੋਸਟਾਂ ਭਰੋ। ਵੈਸੇ ਤਾਂ ਜਦੋਂ ਕੋਈ ਬੰਦਾ ਰਿਟਾਇਰ ਹੋ ਗਿਆ, ਪੋਸਟ ਖਤਮ ਕਰ ਦਿੰਦੇ ਨਾਲ ਦੀ ਨਾਲ। ਇਹਦੇ ਬਾਵਜੂਦ ਜਥੇਬੰਦੀ ਨੂੰ ਪਤਾ ਲੱਗਿਆ ਵੀ ਪੰਤਾਲੀ ਹਜ਼ਾਰ ਪੋਸਟਾਂ ਖਾਲੀ ਪਈਆਂ। ਬਿਜਲੀ ਮੁਲਾਜ਼ਮ ਕਹਿੰਦੇ ਆ ਉਹ ਪੋਸਟਾਂ ਭਰੋ। ਫਿਰ ਹੁਣ ਭਰਤੀ ਕਿਵੇਂ ਹੁੰਦੀ ਆ? ਪਹਿਲੀ ਗੱਲ ਤਾਂ ਰੱਖਦੇ ਆ ਠੇਕੇ 'ਤੇ। ਜੇ ਪੱਕਾ ਰੱਖ ਵੀ ਲੈਂਦੇ ਆ ਤਾਂ ਅੱਗੇ ਜਿਹੜਾ I T I ਕਰ ਜਾਂਦਾ ਇਲੈਕਟ੍ਰੀਸ਼ਨ ਦੀ, ਦੋ ਸਾਲ ਦੀ ਅਪ੍ਰੈਂਟਿਸਸ਼ਿਪ ਕਰਦਾ ਤਾਂ ਉਹ ਸਿੱਧਾ ਲਾਈਨਮੈਨ ਭਰਤੀ ਹੁੰਦਾ ਸੀ। ਹੁਣ ਉਹਨੂੰ ਕਰਦੇ ਆ ਸਹਾਇਕ ਲਾਈਨਮੈਨ ਭਰਤੀ।
ਅੱਗੇ ਸਿੱਧਾ ਐਸ ਐਸ ਏ ਭਰਤੀ ਹੁੰਦਾ ਸੀ, ਹੁਣ ਇੱਕ ਨਵੀਂ ਧਿੱਤ ਕੱਢਤੀ ਸਹਾਇਕ ਐਸ ਐਸ ਏ, ਅਤੇ ਉਹਨਾਂ ਨੂੰ ਵੀ ਪੂਰੀ ਤਨਖਾਹ ਨਹੀਂ ਦਿੰਦੇ। ਤਿੰਨ ਸਾਲ ਕਹਿੰਦੇ ਤੁਹਾਡਾ ਪ੍ਰੋਬੇਸ਼ਨਰੀ ਪੀਰੀਅਡ ਹੈ, ਤੁਹਾਨੂੰ ਤੀਜਾ ਚੌਥਾ ਹਿੱਸੇ ਤਨਖਾਹ ਮਿਲੂ ਤਿੰਨ ਸਾਲ। ਕਾਗਜ਼ਾਂ 'ਚ ਲਿਖਿਆ ਹੁੰਦਾ ਵੀ ਤਿੰਨ ਸਾਲ ਬਾਅਦ ਤੁਹਾਨੂੰ ਪੱਕੇ ਕਰ ਦਾਂਗੇ, ਪੂਰੀ ਤਨਖਾਹ ਦੇਵਾਂਗੇ। ਫੇਰ ਵੀ ਨਹੀਂ ਦਿੰਦੇ, ਫੇਰ ਵੀ ਰੌਲਾ ਪਾਉਣਾ ਪੈਂਦਾ, ਬੜਾ ਰੌਲਾ ਪਾਉਣਾ ਪੈਂਦਾ, ਫੇਰ ਕਿਤੇ ਜਾ ਕੇ ਉਹਨਾਂ ਨੂੰ ਪੱਕਾ ਕਰਦੇ ਆ। ਤਾਂ ਬਿਜਲੀ ਮੁਲਾਜ਼ਮਾਂ ਦੀ ਮੰਗ ਆ ਵੀ ਪੱਕੀ ਭਰਤੀ ਖੋਲ੍ਹੀ ਜਾਵੇ, ਠੇਕੇਦਾਰੀ ਸਿਸਟਮ ਬੰਦ ਕੀਤਾ ਜਾਵੇ। ਜਿਹੜੇ ਆਊਟਸੋਰਸਡ ਰਾਹੀਂ, ਠੇਕੇਦਾਰੀ ਸਿਸਟਮ ਰਾਹੀਂ ਭਰਤੀ ਕੀਤੇ ਵੇ ਆ, ਉਹਨਾਂ ਸਾਰਿਆਂ ਨੂੰ ਪੱਕੇ ਕਰੋ। ਫੇਰ ਭਗਵੰਤ ਮਾਨ ਸਰਕਾਰ ਨੇ, ਆਮ ਆਦਮੀ ਪਾਰਟੀ ਨੇ ਪਹਿਲਾਂ ਵਾਅਦਾ ਕਰਿਆ ਸੀ ਵੀ ਅਸੀਂ ਪੁਰਾਣੀ ਪੈਨਸ਼ਨ ਸਕੀਮ ਲਾਗੂ ਕਰਾਂਗੇ। ਤਾਂ ਪੁਰਾਣੀ ਪੈਨਸ਼ਨ ਸਕੀਮ ਮੁਲਾਜ਼ਮਾਂ ਦੀ ਇੱਕ ਭਵਿੱਖ ਦੀ ਗਰੰਟੀ ਹੁੰਦੀ ਸੀ ਕਿ ਉਹਨਾਂ ਨੂੰ ਗੁਜ਼ਾਰੇ ਜੋਗੀ ਪੈਨਸ਼ਨ ਮਿਲਦੀ ਰਹਿੰਦੀ ਸੀ। ਉਹ ਕੇਂਦਰ ਸਰਕਾਰ ਨੇ ਉਹ ਫੱਟੀ ਪੂਜਤੀ। ਆਮ ਆਦਮੀ ਪਾਰਟੀ ਨੇ ਵਾਅਦਾ ਕਰਿਆ ਸੀ ਅਸੀਂ ਉਹ ਬਹਾਲ ਕਰਾਂਗੇ। ਤਾਂ ਇਹਨਾਂ ਨੇ ਡੇਢ ਦੋ ਸਾਲ ਪਹਿਲਾਂ ਇੱਕ ਗਿੱਦੜ ਚਿੱਠੀ ਕੱਢਤੀ, ਪੁਰਾਣੀ ਪੈਨਸ਼ਨ ਬਹਾਲ ਕਰ ਰਹੇ ਹਾਂ। ਕੇਂਦਰ ਨੇ ਥੋੜ੍ਹਾ ਜਿਹਾ ਅੜਿੱਕਾ ਲਾਤਾ, ਇਹ ਵੀ ਚਾਹੁੰਦੇ ਸੀ ਅੜਿੱਕਾ ਲੱਗ ਜਾਵੇ ਅਤੇ ਬਸ। ਉਹ ਕਹਿੰਦੇ ਆ ਕੇਂਦਰ ਨਹੀਂ ਮੰਨਦਾ, ਉਹ ਕਹਿੰਦੇ ਆ ਪੰਜਾਬ ਕਰ ਲਵੇ। ਉਹਦਾ ਕੁਛ ਨਹੀਂ ਹੋਇਆ, ਪੁਰਾਣੀ ਪੈਨਸ਼ਨ ਸਕੀਮ ਉਵੇਂ ਦੀ ਉਵੇਂ ਹੈ। ਫਿਰ ਇੱਕ ਸਹੂਲਤ ਬਿਜਲੀ ਮੁਲਾਜ਼ਮਾਂ ਨੂੰ ਮਿਲੀ ਸੀ ਉੱਨੀ ਸੌ ਉਨਾਨਵੇਂ ਦੇ ਵਿੱਚ, ਬਾਈ ਅਪ੍ਰੈਲ ਉੱਨੀ ਸੌ ਉਨਾਨਵੇਂ ਨੂੰ ਹੜਤਾਲਾਂ ਤੋਂ ਬਾਅਦ ਸਮਝੌਤਾ ਹੋਇਆ ਸੀ ਵੀ ਜਿਹੜੇ ਮੁਲਾਜ਼ਮ ਦੀ ਨੌ ਸਾਲ ਕੋਈ ਪ੍ਰਮੋਸ਼ਨ ਨਹੀਂ ਹੁੰਦੀ ਤਾਂ ਉਹਨੂੰ ਅਗਲੀ ਪੋਸਟ ਦੀ ਤਨਖਾਹ ਮੁਤਾਬਕ ਕੁਛ ਵਾਧਾ ਦੇ ਦਿਓ। ਐਵੇਂ ਜਿਵੇਂ ਸੋਲਾਂ ਸਾਲਾਂ 'ਤੇ ਦੂਜੀ ਪ੍ਰਮੋਸ਼ਨ, ਤਾਂ ਉਹਨੂੰ ਕਹਿੰਦੇ ਆ ਨੌ ਸੋਲਾਂ ਸਾਲਾ ਪ੍ਰਮੋਸ਼ਨਲ ਸਕੇਲ। ਭਗਵੰਤ ਮਾਨ ਸਰਕਾਰ ਉਹਨਾਂ ਦੇ ਪ੍ਰਮੋਸ਼ਨਲ ਸਕੇਲ ਖਾ ਗਈ। ਇਸੇ ਤਰ੍ਹਾਂ ਹੋਰ ਕਈ ਤਰ੍ਹਾਂ ਦੇ ਭੱਤੇ ਜਿਹੜੇ ਮਿਲਦੇ ਸੀ, ਸਰਕਾਰ ਉਹ ਖਾ ਗਈ। ਇਹਨਾਂ ਸਾਰੀਆਂ ਗੱਲਾਂ ਦੇ ਖਿਲਾਫ ਕੁਛ ਮੰਗਾਂ ਉਹਨਾਂ ਦੀਆਂ ਇਸ ਤਰ੍ਹਾਂ ਦੀਆਂ ਹੋਰ ਵੀ ਆ, ਮਤਲਬ ਸਾਰੀਆਂ ਦੀ ਤੰਦ ਇੱਕ ਸਾਂਝੀ ਆ ਵੀ ਉਹ ਨਿੱਜੀਕਰਨ ਦੇ ਖਿਲਾਫ ਲੜ ਰਹੇ ਆ। ਅਸਲ ਵਿੱਚ ਇਹ ਲੜਾਈ ਕਾਰਪੋਰੇਟਾਂ ਦੇ ਖਿਲਾਫ ਲੜਾਈ ਹੈ। ਤਿੰਨ ਕਾਲੇ ਕਾਨੂੰਨਾਂ ਦੀ ਲੜਾਈ ਵੀ ਕਾਰਪੋਰੇਟਾਂ ਦੇ ਖਿਲਾਫ ਸੀ, ਲੈਂਡ ਪੂਲਿੰਗ ਦੀ ਲੜਾਈ ਵੀ ਕਾਰਪੋਰੇਟਾਂ ਦੇ ਖਿਲਾਫ ਹੈ, ਬਿਜਲੀ ਮੁਲਾਜ਼ਮਾਂ ਦੀ ਲੜਾਈ ਵੀ ਕਾਰਪੋਰੇਟਾਂ ਦੇ ਖਿਲਾਫ ਹੈ। ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਹ ਲੜਾਈ ਬਿਜਲੀ ਮੁਲਾਜ਼ਮਾਂ ਦੀ ਲੜਾਈ ਨਹੀਂ, ਇਹ ਆਪਣੀ ਆਪ ਦੀ ਲੜਾਈ ਆ, ਆਪਦੇ ਬੱਚਿਆਂ ਦੇ ਰੁਜ਼ਗਾਰ ਦੀ ਲੜਾਈ ਆ, ਪੰਜਾਬ ਦੇ ਭਵਿੱਖ ਦੀ ਲੜਾਈ ਹੈ। ਅਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਇਹ ਸਮਝਦੀ ਆ ਕਿ ਬਿਜਲੀ ਮੁਲਾਜ਼ਮਾਂ ਦੀਆਂ ਮੰਗਾਂ ਜਾਇਜ਼ ਹੈ, ਹੱਕੀ ਹੈ। ਇੱਕ ਗੱਲ ਮੈਂ ਤੁਹਾਨੂੰ ਥੋੜ੍ਹੀ ਹੋਰ ਦੱਸ ਦਿਆਂ ਕਿ ਆਹ ਦਸ ਤਰੀਕ ਤੋਂ ਪਹਿਲਾਂ ਜਦੋਂ ਹੜਤਾਲ ਸ਼ੁਰੂ ਹੋਣੀ ਸੀ, ਸਮੂਹਿਕ ਛੁੱਟੀ, ਉਦੋਂ ਪਹਿਲਾਂ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ, ਤੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ, ਦੋਹਾਂ ਨੇ ਉਹਨਾਂ ਦੀਆਂ ਜਥੇਬੰਦੀਆਂ ਨਾਲ ਗੱਲਬਾਤ ਕੀਤੀ। ਕਹਿੰਦੇ ਵੀ ਤੁਹਾਡੀਆਂ ਗੱਲਾਂ ਸਾਰੀਆਂ ਜਾਇਜ਼ ਆ, ਬਿਲਕੁਲ ਮੰਨਣਯੋਗ ਆ, ਤੇ ਚਲੋ ਵੀ ਜਾਓ ਤੁਸੀਂ ਬਿਜਲੀ ਬੋਰਡ ਨਾਲ ਮੀਟਿੰਗ ਕਰ ਲਓ। ਤੇ ਬਿਜਲੀ ਬੋਰਡ ਨੇ ਤੁੱਥ ਮੁੱਥ ਕਰਕੇ, ਕਿਉਂਕਿ ਮੰਤਰੀਆਂ ਨੇ ਕਿਹਾ ਹੋਊ, ਉਹਨਾਂ ਨੇ ਕੋਈ ਗੱਲ ਨਹੀਂ ਉਹਨਾਂ ਦੀ ਮੰਨੀ ਤੇ ਮੁਲਾਜ਼ਮਾਂ ਨੂੰ ਸਮੂਹਿਕ ਛੁੱਟੀ ਲੈਣੀ ਪਏਗੀ। ਜਾਣੀ ਇਹ ਸਰਕਾਰ ਜੇ ਆਪਾਂ ਕਹੀਏ, ਜਦੋਂ ਇਹ ਕਹਿੰਦੇ ਆ ਵੀ ਤੁਹਾਡੀਆਂ ਮੰਗਾਂ ਜਾਇਜ਼ ਹੈ, ਤਾਂ ਹੁਣ ਜਿਹੜੀ ਕਾਰਪੋਰੇਸ਼ਨ ਹੈ ਉਹ ਸਿੱਧੀ ਸਰਕਾਰ ਦੇ ਅਧੀਨ ਹੈ। ਜੇ ਸਰਕਾਰ ਕਹੇ, ਆਰਡਰ ਕਰੇ, ਮੰਗਾਂ ਮੰਨੀਆਂ ਜਾ ਸਕਦੀਆਂ। ਪਰ ਸਰਕਾਰ ਪੁੱਠੇ ਰਸਤੇ ਪਈ ਹੈ। ਜਿਵੇਂ ਕਹਿੰਦੇ ਸੀ ਨਾ ਵੀ ਕਿਸਾਨਾਂ ਨੂੰ ਕੁੱਟ ਕੇ ਨਸਾਲ ਦਿਆਂਗੇ, ਭਗਵੰਤ ਮਾਨ ਕਹਿੰਦਾ ਸੀ, ਉਹ ਤਾਂ ਹੁਣ ਕਿਸਾਨਾਂ ਨੇ ਤਾਂ ਕਰਤੀ ਕਾਰਵਾਈ ਲੈਂਡ ਪੂਲਿੰਗ ਦੇ ਸੰਬੰਧ ਦੇ ਵਿੱਚ, ਭੰਬੂ ਤਾਰੇ ਦਿਖਾਤੇ। ਐਵੇਂ ਹੁਣ ਇਹ ਮੁਲਾਜ਼ਮਾਂ ਨੂੰ ਕਹਿੰਦੇ ਆ ਵੀ ਤੁਹਾਨੂੰ ਅਸੀਂ ਦਰੜ ਦਿਆਂਗੇ, Essential Services Maintenance Act act ਜਿਹਨੂੰ ਐਸਮਾ ਕਹਿੰਦੇ ਆ, ਜ਼ਰੂਰੀ ਸੇਵਾਵਾਂ ਕਾਨੂੰਨ, ਵੀ ਤੁਹਾਡੇ ਤੇ ਉਹ ਲਾ ਦਿਆਂਗੇ, ਜੇ ਹੜਤਾਲ ਕਰੋਗੇ ਤੁਹਾਡੇ ਤੇ ਕੇਸ ਪਾ ਦਿਆਂਗੇ, ਫੜ ਕੇ ਜੇਲ੍ਹਾਂ 'ਚ ਤੁਹਾਨੂੰ ਧੱਕ ਦਿਆਂਗੇ। ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਸਰਕਾਰ ਨੂੰ ਇਹ ਚੇਤਾਵਨੀ ਦਿੰਦੀ ਆ ਕਿ ਜੇ ਬਿਜਲੀ ਮੁਲਾਜ਼ਮਾਂ ਤੇ ਕੋਈ ਜ਼ਬਰ ਕੀਤਾ ਗਿਆ ਤਾਂ ਅਸੀਂ ਉਹਨਾਂ ਦਾ ਡਟ ਕੇ ਸਾਥ ਦੇਵਾਂਗੇ, ਸਰਕਾਰ ਦਾ ਸਖਤ ਵਿਰੋਧ ਕਰਾਂਗੇ। ਸਰਕਾਰ ਇਹਨਾਂ ਗੱਲਾਂ ਤੋਂ ਬਾਜ਼ ਆ ਜਾਵੇ, ਬੈਠ ਕੇ ਉਹਨਾਂ ਨਾਲ ਗੱਲ ਕਰੇ, ਉਹਨਾਂ ਦੀਆਂ ਮੰਗਾਂ ਮੰਨੇ। ਤੇ ਮੈਂ ਜੋ ਵੀ ਭਰਾ ਭੈਣ ਇਸ ਵੀਡੀਓ ਨੂੰ ਸੁਣਦਾ, ਉਹਨਾਂ ਨੂੰ ਇਹ ਬੇਨਤੀ ਕਰਦਾ ਕਿ ਬਿਜਲੀ ਮੁਲਾਜ਼ਮਾਂ ਦੀਆਂ ਮੰਗਾਂ ਆਪਣੀਆਂ ਆਪਦੀਆਂ ਮੰਗਾਂ, ਇਹ ਆਪਣਾ ਆਪਦਾ ਘੋਲ ਹੈ, ਇਹਨਾਂ ਦੀ ਵੱਧ ਤੋਂ ਵੱਧ ਹਮਾਇਤ ਕਰੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਕਿਸਾਨ, ਜੈ ਸੰਘਰਸ਼। Thank you.